ਭਲਕੇ ਤੋਂ ਸਕੂਲ ਅਤੇ ਕਾਲਜਾਂ ਦੇ ਵਿੱਚ ਲਗਾਤਾਰ 5 ਦਿਨਾਂ ਦੀਆਂ ਛੁੱਟੀਆਂ ਰਹਿਣਗੀਆਂ। ਨਰਾਤਿਆਂ ਅਤੇ ਤਿਉਹਾਰ ਅਤੇ ਦੁਸਹਿਰੇ ਨੂੰ ਧਿਆਨ ਵਿੱਚ ਰੱਖਦੇ ਹੋਏ ਉੱਤਰ ਪ੍ਰਦੇਸ਼ ਸਰਕਾਰ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਲੋਕ ਇਸ ਸਮੇਂ ਘਰਾਂ ਅਤੇ ਮੰਦਰਾਂ ਦੇ ਵਿੱਚ ਮਾਤਾ ਦੁਰਗਾ ਦੀ ਪੂਜਾ ਅਰਚਨਾ ਕਰ ਰਹੇ ਨੇ, ਜਦੋਂ ਕਿ ਵਿਦਿਆਰਥੀ ਬੇਸਬਰੀ ਦੇ ਨਾਲ ਛੁੱਟੀਆਂ ਦਾ ਇੰਤਜ਼ਾਰ ਕਰ ਰਹੇ ਨੇ। ਵੇਰਵੇ ਦੇ ਅਨੁਸਾਰ ਕੱਲ ਐਤਵਾਰ ਹੈ ਤੇ ਉਸ ਤੋਂ ਬਾਅਦ 29 ਸਤੰਬਰ ਨੂੰ ਮਹਾਸਪਤਮੀ ਅਤੇ 30 ਸਤੰਬਰ ਮਹਾ ਅਸ਼ਟਮੀ ਨੂੰ ਵੀ ਸਕੂਲ ਅਤੇ ਕਾਲਜ ਬੰਦ ਰਹਿਣਗੇ। ਇਸ ਤਰ੍ਹਾਂ 28 ਤੋਂ 30 ਸਤੰਬਰ ਤੱਕ ਲਗਾਤਾਰ ਤਿੰਨ ਛੁੱਟੀਆਂ ਰਹਿਣਗੀਆਂ। ਇਸ ਤੋਂ ਇਲਾਵਾ 1 ਅਕਤੂਬਰ ਨੂੰ ਨੌਮੀ ਅਤੇ ਦਸ਼ਮੀ ਦੇ ਤਿਉਹਾਰਾਂ ਕਾਰਨ ਛੁੱਟੀ ਹੋਵੇਗੀ, ਜਦੋਂ ਕਿ 2 ਅਕਤੂਬਰ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਜਨਮ ਦਿਵਸ ਅਤੇ ਦੁਸਹਿਰੇ ਮੌਕੇ ਛੁੱਟੀ ਦਾ ਐਲਾਨ ਕੀਤਾ ਗਿਆ। ਇਸ ਦੌਰਾਨ ਬੈਂਕ ਵੀ ਬੰਦ ਰਹਿਣਗੇ ਅਤੇ ਵਿੱਤੀ ਕੰਮਕਾਜ 2 ਦਿਨ ਵਾਸਤੇ ਠੱਪ ਰਹੇਗਾ। ਇਸ ਤਰ੍ਹਾਂ ਭਲਕੇ 28 ਸਤੰਬਰ ਤੋਂ 2 ਅਕਤੂਬਰ ਤੱਕ ਲਗਾਤਾਰ 5 ਦਿਨ ਸਕੂਲ, ਕਾਲਜ ਅਤੇ ਕਈ ਸਰਕਾਰੀ ਦਫ਼ਤਰ ਬੰਦ ਰਹਿਣਗੇ। ਬੇਸਿਕ ਐਜੂਕੇਸ਼ਨ ਕੌਂਸਲ ਅਨੁਸਾਰ 1 ਅਤੇ 2 ਅਕਤੂਬਰ ਦੀ ਛੁੱਟੀ ਤੋਂ ਬਾਅਦ ਅਗਲੀ ਵੱਡੀ ਛੁੱਟੀ 20 ਅਕਤੂਬਰ ਤੋਂ ਸ਼ੁਰੂ ਹੋ ਜਾਣੀ ਹੈ। ਭਲਕੇ ਤੋਂ ਸਕੂਲ ਅਤੇ ਕਾਲਜਾਂ ਦੇ ਵਿੱਚ ਲਗਾਤਾਰ 5 ਦਿਨਾਂ ਦੀਆਂ ਛੁੱਟੀਆਂ ਰਹਿਣਗੀਆਂ। ਨਰਾਤਿਆਂ ਅਤੇ ਤਿਉਹਾਰ ਅਤੇ ਦੁਸਹਿਰੇ ਨੂੰ ਧਿਆਨ ਵਿੱਚ ਰੱਖਦੇ ਹੋਏ ਉੱਤਰ ਪ੍ਰਦੇਸ਼ ਸਰਕਾਰ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਲੋਕ ਇਸ ਸਮੇਂ ਘਰਾਂ ਅਤੇ ਮੰਦਰਾਂ ਦੇ ਵਿੱਚ ਮਾਤਾ ਦੁਰਗਾ ਦੀ ਪੂਜਾ ਅਰਚਨਾ ਕਰ ਰਹੇ ਨੇ, ਜਦੋਂ ਕਿ ਵਿਦਿਆਰਥੀ ਬੇਸਬਰੀ ਦੇ ਨਾਲ ਛੁੱਟੀਆਂ ਦਾ ਇੰਤਜ਼ਾਰ ਕਰ ਰਹੇ ਨੇ। ਵੇਰਵੇ ਦੇ ਅਨੁਸਾਰ ਕੱਲ ਐਤਵਾਰ ਹੈ ਤੇ ਉਸ ਤੋਂ ਬਾਅਦ 29 ਸਤੰਬਰ ਨੂੰ ਮਹਾਸਪਤਮੀ ਅਤੇ 30 ਸਤੰਬਰ ਮਹਾ ਅਸ਼ਟਮੀ ਨੂੰ ਵੀ ਸਕੂਲ ਅਤੇ ਕਾਲਜ ਬੰਦ ਰਹਿਣਗੇ। ਇਸ ਤਰ੍ਹਾਂ 28 ਤੋਂ 30 ਸਤੰਬਰ ਤੱਕ ਲਗਾਤਾਰ ਤਿੰਨ ਛੁੱਟੀਆਂ ਰਹਿਣਗੀਆਂ। ਇਸ ਤੋਂ ਇਲਾਵਾ 1 ਅਕਤੂਬਰ ਨੂੰ ਨੌਮੀ ਅਤੇ ਦਸ਼ਮੀ ਦੇ ਤਿਉਹਾਰਾਂ ਕਾਰਨ ਛੁੱਟੀ ਹੋਵੇਗੀ, ਜਦੋਂ ਕਿ 2 ਅਕਤੂਬਰ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਜਨਮ ਦਿਵਸ ਅਤੇ ਦੁਸਹਿਰੇ ਮੌਕੇ ਛੁੱਟੀ ਦਾ ਐਲਾਨ ਕੀਤਾ ਗਿਆ। ਇਸ ਦੌਰਾਨ ਬੈਂਕ ਵੀ ਬੰਦ ਰਹਿਣਗੇ ਅਤੇ ਵਿੱਤੀ ਕੰਮਕਾਜ 2 ਦਿਨ ਵਾਸਤੇ ਠੱਪ ਰਹੇਗਾ। ਇਸ ਤਰ੍ਹਾਂ ਭਲਕੇ 28 ਸਤੰਬਰ ਤੋਂ 2 ਅਕਤੂਬਰ ਤੱਕ ਲਗਾਤਾਰ 5 ਦਿਨ ਸਕੂਲ, ਕਾਲਜ ਅਤੇ ਕਈ ਸਰਕਾਰੀ ਦਫ਼ਤਰ ਬੰਦ ਰਹਿਣਗੇ। ਬੇਸਿਕ ਐਜੂਕੇਸ਼ਨ ਕੌਂਸਲ ਅਨੁਸਾਰ 1 ਅਤੇ 2 ਅਕਤੂਬਰ ਦੀ ਛੁੱਟੀ ਤੋਂ ਬਾਅਦ ਅਗਲੀ ਵੱਡੀ ਛੁੱਟੀ 20 ਅਕਤੂਬਰ ਤੋਂ ਸ਼ੁਰੂ ਹੋ ਜਾਣੀ ਹੈ ਤੇ ਉਸ ਤੋਂ ਬਾਅਦ 29 ਸਤੰਬਰ ਨੂੰ ਮਹਾਸਪਤਮੀ ਅਤੇ 30 ਸਤੰਬਰ ਮਹਾ ਅਸ਼ਟਮੀ ਨੂੰ ਵੀ ਸਕੂਲ ਅਤੇ ਕਾਲਜ ਬੰਦ ਰਹਿਣਗੇ। ਇਸ ਤਰ੍ਹਾਂ 28 ਤੋਂ 30 ਸਤੰਬਰ ਤੱਕ ਲਗਾਤਾਰ ਤਿੰਨ ਛੁੱਟੀਆਂ ਰਹਿਣਗੀਆਂ। ਇਸ ਤੋਂ ਇਲਾਵਾ 1 ਅਕਤੂਬਰ ਨੂੰ ਨੌਮੀ ਅਤੇ ਦਸ਼ਮੀ ਦੇ ਤਿਉਹਾਰਾਂ ਕਾਰਨ ਛੁੱਟੀ ਹੋਵੇਗੀ, ਜਦੋਂ ਕਿ 2 ਅਕਤੂਬਰ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਜਨਮ ਦਿਵਸ ਅਤੇ ਦੁਸਹਿਰੇ ਮੌਕੇ ਛੁੱਟੀ ਦਾ ਐਲਾਨ ਕੀਤਾ ਗਿਆ। ਇਸ ਦੌਰਾਨ ਬੈਂਕ ਵੀ ਬੰਦ ਰਹਿਣਗੇ ਅਤੇ ਵਿੱਤੀ ਕੰਮਕਾਜ 2 ਦਿਨ ਵਾਸਤੇ ਠੱਪ ਰਹੇਗਾ। ਇਸ ਤਰ੍ਹਾਂ ਭਲਕੇ 28 ਸਤੰਬਰ ਤੋਂ 2 ਅਕਤੂਬਰ ਤੱਕ ਲਗਾਤਾਰ 5 ਦਿਨ ਸਕੂਲ, ਕਾਲਜ ਅਤੇ ਕਈ ਸਰਕਾਰੀ ਦਫ਼ਤਰ ਬੰਦ ਰਹਿਣਗੇ। ਬੇਸਿਕ ਐਜੂਕੇਸ਼ਨ ਕੌਂਸਲ ਅਨੁਸਾਰ 1 ਅਤੇ 2 ਅਕਤੂਬਰ ਦੀ ਛੁੱਟੀ ਤੋਂ ਬਾਅਦ ਅਗਲੀ ਵੱਡੀ ਛੁੱਟੀ 20 ਅਕਤੂਬਰ ਤੋਂ ਸ਼ੁਰੂ ਹੋ ਜਾਣੀ ਹੈ।